ਅਮਰੀਕਾ ਦੇ ਵਿੱਚ ਸਰਕਾਰ ਬਦਲੀ ਔਰ ਰਾਸ਼ਟਰਪਤੀ ਟਰੰਪ ਬਣੇ, ਉਹਨਾਂ ਨੇ ਜਿਹੜੇ ਸਖਤ ਫੈਸਲੇ ਲਏ ਹੈ, ਉਨ ਫੈਸਲਿਆਂ ਦੇ ਵਿੱਚ ਇੱਕ ਫੈਸਲਾ ਇਹ ਵੀ ਹੈ ਵੀ ਜਿਹੜੇ ਉੱਥੇ ਲੋਕ ਇਨਲੀਗਲ ਰਹਿ ਰਹੇ ਹੈ, ਖਾਸ ਤੌਰ ਤੇ ਇੰਡੀਆ ਦੇ ਜ਼ਿਆਦਾ ਲੋਕ, ਏਸ਼ੀਆ ਦੇ, ਪਾਕਿਸਤਾਨ ਹੋਇਆ, ਹਿੰਦੁਸਤਾਨ ਹੋਇਆ, ਉਹ ਜਿਹੜੇ ਬੱਚੇ ਬਾਰਡਰ ਤੇ ਡੋਂਕੀ ਤੌਰ ਤੇ ਜਾਂਦੇ ਜਿਹਨੂੰ ਕਿਹਾ ਜਾਂਦਾ ਹੈ, ਤਾਂ ਉਹਨਾਂ ਦੀ ਤਾਂ ਹਾਲਾਤ ਜ਼ਿਆਦਾ ਪਰਿਵਾਰਾਂ 'ਤੇ ਕਿਸ ਤਰ੍ਹਾਂ ਦਾ ਮਾਹੌਲ ਹੈ। ਪੰਜਾਬ ਦੇ ਵਿੱਚ ਤਾਂ ਬਹੁਤ ਜ਼ਿਆਦਾ ਬੱਚੇ ਰੁਜ਼ਗਾਰ ਦੇ ਲਈ ਅਮਰੀਕਾ ਅਮਰੀਕਾ ਦੇ ਵੀ ਸਰਕਾਰ ਬਦਲੀ ਹੈ, ਟਰੰਪ ਉੱਥੇ ਦੇ ਬਣੇ ਰਾਸ਼ਟਰਪਤੀ, ਉਹਦੇ ਬਾਅਦ ਜਿਹੜੇ ਫੈਸਲੇ ਉਹਨਾਂ ਨੇ ਲਏ, ਉਨ ਫੈਸਲਿਆਂ ਦਾ ਅਸਰ ਭਾਰਤ 'ਤੇ ਕਿੰਨਾ ਪੈਣਾ ਹੈ, ਗੱਲਬਾਤ ਕਰਦੇ ਹਾਂ। ਜਿਸ ਤਰ੍ਹਾਂ ਇਹ ਸਾਡੇ ਪ੍ਰੋਫੈਸਰ ਹੈ, ਗੱਲਬਾਤ ਹੈ ਡਾਕਟਰ ਅਗਵਿੰਦਰ ਕੌਰ ਹੈ, ਕਿੰਨਾ ਅਸਰ ਦੇਖ ਰਹੇ ਹੋ ਇਸ ਚੀਜ਼ ਦਾ ਤੁਸੀਂ?
ਦੇਖੋ ਜੀ, ਟਰੰਪ ਪਹਿਲਾਂ ਵੀ ਜਦੋਂ ਅਮਰੀਕਾ ਦੇ ਵਿੱਚ ਰਾਸ਼ਟਰਪਤੀ ਸੀ, ਉਦੋਂ ਵੀ ਇਹ ਪ੍ਰੋਬਲਮ ਉਹਦੀ ਉਹਨੇ ਕ੍ਰੀਏਟ ਕੀਤੀ ਸੀ ਕਿ ਉਹਦੀ ਨੀਤੀ ਜਿਹੜੀ ਹੁੰਦੀ ਆ ਹਮੇਸ਼ਾ ਹੀ ਪ੍ਰਵਾਸੀਆਂ ਦੇ ਵਿਰੋਧ ਦੇ ਵਿੱਚ ਹੁੰਦੀ ਏ। ਜਿਹੜਾ ਹੁਣ ਉਹਨੇ ਫੈਸਲਾ ਕੀਤਾ ਆ, ਇਹ ਫੈਸਲਾ ਬਿਲਕੁਲ ਜਿਹੜਾ ਉਹਦਾ ਲੋਕ ਵਿਰੋਧੀ ਫੈਸਲਾ ਆ। ਜੇਕਰ ਆਪਾਂ ਇਹ ਮੰਨੀਏ, ਕ੍ਰਾਈਸਿਸ ਦੀ ਗੱਲ ਕਰੀਏ, ਇਕੋਨੋਮਿਕ ਕ੍ਰਾਈਸਿਸ ਵਰਲਡ ਲੈਵਲ ਤੇ ਹੈਗੀ ਆ, ਅਮਰੀਕਾ ਦੇ ਵਿੱਚ ਵੀ ਉਸ ਦਾ ਪ੍ਰਭਾਵ ਜਿਹੜਾ ਪੈ ਰਿਹਾ ਆ, ਪਰ ਸਰਕਾਰ ਨੂੰ ਇਸ ਦੇ ਪ੍ਰਤੀ ਕੋਈ ਇੱਦਾਂ ਦੀ ਨੀਤੀ ਬਣਾਉਣੀ ਚਾਹੀਦੀ ਆ। ਹੁਣ ਜਿਹੜੇ ਸਾਡੇ ਬੱਚੇ ਇੱਥੋਂ ਇੰਨਾ ਖਰਚ ਕਰਕੇ ਉੱਥੇ ਗਏ ਨੇ, ਮਾਂ ਪਿਓ ਨੇ ਪਤਾ ਨਹੀਂ ਕਰਜ਼ਾ ਲਿਆ ਜਾਂ ਕੀ ਕੀਤਾ ਹੈਗਾ ਆ, ਉਹ ਉਹਨਾਂ ਨੇ ਆਪਣੇ ਬੱਚਿਆਂ ਦਾ ਭਵਿੱਖ ਸਵਾਰਨ ਲਈ ਅਮਰੀਕਾ ਨੇ ਭੇਜ ਅਮਰੀਕਾ ਵਿੱਚ ਭੇਜਿਆ ਆ।
ਪੰਜਾਬ ਪੰਜਾਬ
ਹੁਣ ਜਦੋਂ ਉੱਥੇ ਅਮਰੀਕਾ ਜਾ ਕੇ ਪਹੁੰਚ ਗਏ ਨੇ, ਜੇ ਸਰਕਾਰ ਨੇ ਉੱਥੇ ਆਪਣਾ ਜਦੋਂ ਇਹ ਫੈਸਲਾ ਹੀ ਸੁਣਾ ਦਿੱਤਾ ਤਾਂ ਇਹ ਫੈਸਲਾ ਬਹੁਤ ਹੀ ਘਾਤਕ ਹੈਗਾ। ਉਹ ਬੱਚੇ ਹੁਣ ਜਾਣਗੇ ਕਿੱਥੇ? ਨਾ ਉਹ ਇੰਡੀਆ ਜੋਗੇ ਰਹੇ, ਨਾ ਹੀ ਅਮਰੀਕਾ ਜੋਗੇ ਰਹੇ। ਅਸੀਂ ਇਸ ਦੀ ਘੋਰ ਨਿੰਦਾ ਕਰਦੇ ਹਾਂ ਤੇ ਅਸੀਂ ਬਾਰ-ਬਾਰ ਇਹੀ ਕਹਾਂਗੇ ਕਿ
ਇੱਕ ਫੈਸਲਾ ਜਿਹੜਾ ਸਰ ਔਰਤਾਂ ਉੱਥੇ ਰਹਿ ਰਹੀਆਂ ਹੈ, ਇੰਡੀਅਨ ਜਾਂ ਏਸ਼ੀਆ ਦੀ ਔਰਤਾਂ ਹੈ, ਕੁਛ ਕੇ ਮੰਨ ਲਓ ਗਰਭਵਤੀ ਹੈ, ਬੱਚੇ ਹੋਣ ਵਾਲੇ ਹੈ ਕੁਛ ਹੀ ਮਹੀਨਿਆਂ ਬਾਅਦ, ਉਹਨਾਂ ਨੇ ਉਹ ਵੀ ਕਹਿਤਾ ਵੀ ਉਹ ਵੀ ਇੱਥੇ ਮੰਨ ਲਓ ਫਰਵਰੀ ਕੇ ਬਾਅਦ ਤੋਂ ਜੇ ਬੱਚਾ ਪੈਦਾ ਹੋਗਾ ਉਸ ਨੂੰ ਅਸੀਂ ਇੱਥੇ ਨਹੀਂ ਮੰਨ ਲਓ ਨਾਗਰਿਕਤਾ ਦੇਵਾਂਗੇ। ਉਹ ਵੀ ਤਾਂ ਕਿਤਨੀ ਗੰਭੀਰ ਮਾਮਲਾ ਹੈ।
ਉਹ ਤਾਂ ਬਹੁਤ ਗੰਭੀਰ ਹੈ, ਕਿਉਂਕਿ ਜਿਹੜੀਆਂ ਔਰਤਾਂ ਨੇ ਪਹਿਲਾਂ ਹੀ ਹੋਸਪਿਟਲ ਦੇ ਵਿੱਚ ਐਡਮਿਟ ਨੇ, ਕਿਉਂਕਿ ਆਪਣੇ ਬੱਚਾ ਸਿਜ਼ੇਰੀਅਨ ਕਰਵਾਉਣ ਤੇ ਤੁਲੀਆਂ ਹੋਈਆਂ ਨੇ, ਜਿਵੇਂ ਨਾ ਕਿਵੇਂ ਕਰਕੇ ਇੱਕ ਜਿਹੜੀ ਡੇਟ ਦਿੱਤੀ ਹੈ ਉਸ ਤੋਂ ਪਹਿਲਾਂ ਬੱਚੇ ਸਾਡੇ ਹੋ ਜਾਣ ਤਾਂ ਕਿ ਸਾਨੂੰ ਇੱਥੇ ਸਿਟੀਜ਼ਨਸ਼ਿਪ ਜਿਹੜੀ ਹੈਗੀ ਉਹ ਮਿਲ ਜੇ। ਤੇ ਇਹ ਵੀ ਵੇਖੋ ਕਿੰਨਾ ਅਮਾਨਵੀ ਇੱਕ ਫੈਸਲਾ ਹੈਗਾ ਆ ਵੀ ਜੇਕਰ ਔਰਤ ਵੀ ਇੱਦਾਂ ਕਰ ਰਹੀ ਹੈ ਤੇ ਔਰਤ ਦੇ ਨਾਲ ਵੀ ਇਸ ਚੀਜ਼ ਦਾ ਬਹੁਤ ਵੱਡਾ ਧੱਕਾ ਹੈਗਾ ਹੈ।
ਸਾਡੀ ਸਰਕਾਰ ਨੂੰ ਤੁਸੀਂ ਕੀ ਅਪੀਲ ਕਰਦੇ ਹੋ, ਭਾਰਤ ਸਰਕਾਰ ਨੂੰ, ਪ੍ਰਧਾਨ ਮੰਤਰੀ ਜੀ ਨੂੰ, ਵੀ ਜਿਹੜੇ ਇੰਡੀਅਨ ਹੈ ਉੱਥੇ ਉਹਨਾਂ ਦੇ ਕੀ ਮੰਨ ਲਓ ਇਹਨਾਂ ਦੇ ਕੋਈ ਆਵਾਜ਼ ਉਠਾਵੇ?
ਬਿਲਕੁਲ ਜੀ, ਭਾਰਤ ਸਰਕਾਰ ਨੂੰ ਇਹ ਕਰਨਾ ਚਾਹੀਦਾ ਹੈ, ਕਿਉਂਕਿ ਜਿਹੜੇ ਬੱਚੇ ਨੇ ਉਹ ਸਾਡੇ ਭਾਰਤ ਦੇ ਨੇ। ਭਾਰਤ ਸਰਕਾਰ ਨੂੰ ਇਸ ਦੇ ਪ੍ਰਤੀ ਅੱਗੇ ਆ ਕੇ ਟਰੰਪ ਦੇ ਨਾਲ ਇਸ ਤਰ੍ਹਾਂ ਦਾ ਜਿਹੜਾ ਵਿਵਾਦ ਛੇੜਨਾ ਚਾਹੀਦਾ ਆ ਵੀ ਸਾਡੇ ਬੱਚੇ ਜਿਹੜੇ ਪਹੁੰਚ ਚੁੱਕੇ ਹੋਏ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਪਨਾਹ ਦੇਣ, ਅੱਗੇ ਤੋਂ ਇਹੋ ਜਿਹੀ ਕੋਈ ਪੋਲਿਸੀ ਬਣਾ ਦੇਣ ਜਿਸ ਦੇ ਕਰਕੇ ਪਹਿਲਾਂ ਹੀ ਇੱਥੇ ਵੀ ਪਤਾ ਚੱਲ ਜੇ, ਪੇਰੈਂਟਸ ਨੂੰ ਵੀ ਪਤਾ ਲੱਗੇ ਤੇ ਬੱਚਿਆਂ ਨੂੰ ਵੀ ਪਤਾ ਲੱਗੇ ਕਿ ਉਹ ਬਾਹਰ ਜਾਣ ਤੋਂ ਪਹਿਲਾਂ ਸੋਚਣ, ਇਹੋ ਜਿਹੀ ਖੱਜਲ ਖੁਆਰੀ ਨਾ ਹੋਵੇ।
ਔਰ ਕਿਸ ਤਰ੍ਹਾਂ ਕੇ ਹਾਲਾਤ ਹੈ ਪਰਿਵਾਰਾਂ ਕੇ ਜਿਹੜੇ ਬੱਚੇ ਗਏ, ਗੱਲਬਾਤ ਕਰਦੇ ਉਹਨਾਂ ਨਾਲ ਵੀ ਕਿਸ ਤਰ੍ਹਾਂ ਇਸ ਟਾਈਮ ਤੁਹਾਨੂੰ ਮਹਿਸੂਸ ਹੋ ਰਿਹਾ, ਕਿੰਨਾ ਕਿੰਨਾ ਪੈਸਾ ਲਾ ਕੇ ਤੁਸੀਂ ਭੇਜੇ ਹੋਣੇ?
ਹਾਂਜੀ, ਜਿਹੜਾ ਇਹ ਫੈਸਲਾ ਕੀਤਾ ਹੋਇਆ ਜੀ, ਇਹ ਤੇ ਬਹੁਤ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਹੁਣ ਜਿਨ੍ਹਾਂ ਦੇ ਬੱਚੇ ਅੱਧ ਵਿਚਕਾਰ ਫਸੇ ਨੇ ਜਾਂ ਜਿਹੜੇ ਬਾਰਡਰ ਤੇ ਬੈਠੇ ਨੇ, ਉਹਨਾਂ ਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਹੁਣ ਪੰਜਾਹ ਪੰਜਾਹ ਸੱਠ ਸੱਠ ਲੱਖ ਰੁਪਈਆ ਇੱਥੋਂ ਲਾ ਕੇ, ਕੋਈ ਚੁੱਕ ਚੁਕਾ ਕੇ, ਕੋਈ ਕ- ਕੋਈ ਚੀਜ਼ ਵੇਚ ਕੇ ਉੱਥੇ ਜਾ ਰਹੇ ਨੇ। ਉੱਥੇ ਕੋਈ ਅੱਧ ਵਿਚਕਾਰ ਫਸਿਆ ਹੋਇਆ ਹੈ, ਕੋਈ ਬਾਰਡਰ ਦੇ ਨੇੜੇ ਵੇ। ਇੱਕ ਅਮਰੀਕਾ ਸਰਕਾਰ ਨੂੰ ਇੱਕ ਲਾਸਟ ਡੇਟ ਦੇਣੀ ਚਾਹੀਦੀ ਸੀ ਵੀ ਇਸ ਡੇਟ ਤੋਂ ਪਹਿ- ਅੱਗੇ ਕੋਈ ਐਂਟਰ ਨਹੀਂ ਹੋ ਸਕਦਾ। ਅਜੇ ਵੀ ਇੱਕ ਲਾਸਟ ਡੇਟ ਦੇ ਦੇਣ ਵੀ ਹਾਂ ਵੀ ਆ ਇਸ ਤਰੀਕ ਤੋਂ ਅੱਗੇ ਕੋਈ ਐਂਟਰ ਨਹੀਂ ਕਰ ਸਕਦਾ ਤੇ ਠੀਕ ਰਹੇਗਾ, ਨਹੀਂ ਤਾਂ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪਏਗਾ। ਸਾਰਿਆਂ ਨੇ ਕਰਜ਼ਾ ਚੁੱਕ ਕੇ, ਕੋਈ ਜ਼ਮੀਨ ਵੇਚ ਕੇ, ਕੋਈ ਕਿਵੇਂ ਬਾਹਰ ਪਹੁੰਚਿਆ ਹੋਇਆ ਹੈ।
ਕਿੰਨਾ ਕੁ ਪੈਸਾ ਖਰਚ ਹੋ ਜਾਂਦਾ ਹੈ ਇੱਕ ਵਾਰ ਜੇ ਕਿਸੇ ਮਤਲਬ ਭੇਜਦੇ ਆ, ਫੈਮਿਲੀ ਭੇਜ ਰਹੀ ਹੈ, ਇੱਕ ਬੱਚੇ ਨੂੰ ਭੇਜਿਆ ਜਿਸੇ ਪਹਿਲੇ ਗਏ?
ਜੇ ਸਿੰਗਲ ਪਰਸਨ ਦੀ ਗੱਲ ਕਰੀਏ, ਘੱਟੋ ਘੱਟ ਪੰਜਾਹ ਸੱਠ ਲੱਖ ਰੁਪਏ ਲੱਗ ਜਾਂਦਾ ਜੀ। ਜੇ ਹੁਣ ਕਿਸੇ ਦਾ ਨਾਲ ਬੱਚਾ, ਫੈਮਿਲੀ ਹੈ, ਕਰੋੜ ਸਵਾ ਕਰੋੜ ਰੁਪਏ ਲੱਗ ਰਿਹਾ ਜੀ। ਜਿਹਨੂੰ ਹੁਣ ਕਰੋੜ ਸਵਾ ਕਰੋੜ ਰੁਪਏ ਲਾ ਕੇ ਗਿਆ, ਉਹਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈਣਾ ਜੀ, ਬਹੁਤ ਔਖਾ ਹੈ ਜੀ। ਜਿਹੜੇ ਹੁਣ ਵਿੱਚ ਵਿਚਕਾਰ ਫਸੇ ਨੇ, ਕੋਈ ਨੇੜੇ ਵੇ, ਕੋਈ ਉੱਥੇ ਬਾਰਡਰ ਦੇ ਉੱਤੇ ਪਹੁੰਚ ਗਿਆ ਜੀ।
ਪੰਜਾਬ ਦੇ ਤਾਂ ਦੋ ਲੋਕ ਬਹੁਤ ਗਏ ਹੋਣਗੇ, ਕਿਸ ਤਰ੍ਹਾਂ ਦੇਖ ਰਹੇ ਹੋ ਪੰਜਾਬ ਤੇ ਕਿੰਨਾ ਅਸਰ ਪਊ?
ਪੰਜਾਬ ਤਾਂ ਸਾਰੇ ਹੀ ਗਿਆ ਜੀ, ਪੰਜਾਬ, ਹਰਿਆਣਾ, ਆਪਣੀ ਸਾਰੀ ਸਟੇਟਾਂ ਨੇੜੇ ਤੇੜੇ ਜਿੰਨੀਆਂ ਵੀ ਸਟੇਟਾਂ ਨੇ, ਬਹੁਤ ਜ਼ਿਆਦਾ ਅਸਰ ਪਏਗਾ ਜੀ। ਬਹੁਤ ਦਿੱਕਤਾਂ ਦਾ ਸਾਹਮਣਾ, ਬਹੁਤ ਔਖਾ ਜੀ। ਅਸੀਂ ਤੇ ਭਾਰਤ ਸਰਕਾਰ, ਮੋਦੀ ਸਾਹਿਬ ਨੂੰ ਇਹੀ ਮੈਸੇਜ ਲਗਾਉਣਾ ਚਾਹੁੰਦੇ ਹਾਂ ਵੀ ਘੱਟੋ ਘੱਟ ਅਮਰੀਕਾ ਸਰਕਾਰ ਨਾਲ ਗੱਲ ਕਰਨ ਤੇ ਇੱਕ ਲਾਸਟ ਡੇਟ ਵੀ ਹਾਂ ਵੀ ਇਸ ਲਾਸਟ ਡੇਟ ਤੋਂ ਅੰਦਰ ਛੋਟੀ ਤਰੀਕ ਦੇ ਦੇਣ, ਕੋਈ ਜ਼ਿਆਦਾ ਲੰਮੀ ਨਹੀਂ। ਕੋਈ ਇੱਥੋਂ ਦਾ ਕੋਈ ਹੁਣ ਨਵਾਂ ਤਾਂ ਚੱਲਿਆ ਨਹੀਂ, ਉਹੀ ਨੇ ਜਿਹੜੇ ਵਿੱਚ ਵਿਚਕਾਰ ਫਸੇ ਨੇ ਜਾਂ ਬਾਰਡਰ ਦੇ ਨੇੜੇ ਲੱਗੇ ਨੇ। ਕੋਈ ਛੋਟੀ ਤਰੀਕ ਦੇ ਦੇਣ, ਇੱਕ ਲਾਸਟ ਤਰੀਕ ਦੇ ਦੇਣ ਵੀ ਹਾਂ ਵੀ ਆਹ ਤਰੀਕ ਤੋਂ ਬਾਅਦ ਅਸੀਂ ਐਂਟਰ ਨਹੀਂ ਹੋਣ ਦੇਣਾ। ਤੇ ਇਹੀ ਮੈਸੇਜ ਹੈ ਵੀ ਭਾਰਤ ਸਰਕਾਰ ਨੂੰ ਵੀ ਉਹਨਾਂ ਨਾਲ ਆਪਣਾ ਰਾਬਤਾ ਕਾਇਮ ਕਰਨ।
ਗੱਲਬਾਤ ਕਰ।
ਮੈਂ ਮਮਤਾ ਸ਼ਰਮਾ। ਇੰਡੀਆ 'ਤੇ ਬਹੁਤ ਅਸਰ ਪਏਗਾ ਇਹਦਾ, ਉਹਦੇ ਮਤਲਬ ਫਾਈਨੈਂਸ਼ੀਅਲੀ ਪ੍ਰੋਬਲਮ 'ਚ ਵੀ ਪਏਗਾ ਔਰ ਬਹੁਤ ਜ਼ਿਆਦਾ ਦਿੱਕਤ ਆਏਗੀ। ਜਿਵੇਂ ਬੱਚੇ ਬਹੁਤ ਸਾਰੇ ਪੈਸੇ ਇਨਵੈਸਟ ਕਰਕੇ ਜਾ ਰਹੇ ਨੇ ਅਮੈਰੀਕਾ ਵਿੱਚ, ਆਪਣਾ ਮਤਲਬ ਕਰੀਅਰ ਹੀ ਲਗਾ ਰਹੇ ਨੇ ਪੂਰਾ, ਔਰ ਆਪਣੇ ਉਰੇ ਜ਼ਮੀਨਾਂ ਵੇਚ ਕੇ ਬਾਹਰ ਕੰਟਰੀ ਜਾ ਰਹੇ, ਉਹਨਾਂ ਨੂੰ ਫਿਰ ਉੱਥੋਂ ਦੀ ਭੇਜਿਆ ਜਾ ਰਿਹਾ। ਇਸ 'ਤੇ ਉੱਤੇ ਬਹੁਤ ਜ਼ਿਆਦਾ ਬੁਰਾ ਪ੍ਰਭਾਵ ਪਏਗਾ। ਹਾਂਜੀ, ਇਹ ਖਤਰਾ ਹੈ, ਬਹੁਤ ਜ਼ਿਆਦਾ ਖਤਰਾ ਹੈ ਉਸ ਚੀਜ਼ ਦਾ।
ਪੰਜਾਹ ਪੰਜਾਹ ਲੱਖ ਰੁਪਏ ਲਾਏ ਉਹਨਾਂ ਨੇ।
ਹੋਰ ਜਿਨ੍ਹਾਂ ਨੇ ਪੰਜਾਹ ਲੱਖ, ਚਾਲੀ ਹਜ਼ਾਰ, ਚਾਲੀ ਲੱਖ ਬਹੁਤ ਪੈਸਾ ਲਾ ਕੇ ਗਏ ਨੇ, ਉਹਨਾਂ ਦੇ ਤਾਂ ਪੂਰੀ ਜ਼ਿੰਦਗੀ ਹੀ ਉਸ ਦੇ ਉੱਪਰ ਡਿਪੈਂਡ ਹੈ ਨਾ। ਫਿਰ ਉਹ ਵਾਪਸ ਆ ਜਾਣਗੇ ਉਰੇ ਆ ਕੇ ਉਹਨਾਂ ਦਾ।
ਤੇ ਕਿਹੜੇ ਸਮਾਣੇ ਦੇ ਹੀ ਹੈ?
ਹਾਂਜੀ, ਇਹ ਸਮਾਣਾ ਦਾ ਹੀ ਹੈ। ਇਹ ਹੁਣ ਅਮਰੀਕਾ ਜਾ ਰਿਹਾ, ਇਹਦਾ ਵੀਜ਼ਾ ਆ ਚੁੱਕਿਆ ਹੈ।
इसका ਵੀਜ਼ਾ ਆ ਚੁੱਕੇ ਹੈ।
ਹਾਂਜੀ।
ਤੇ ਇਸਕੀ ਮਦਰ ਫਾਦਰ ਉੱਥੇ ਰਹਿ ਰਹੇ हैं?
ਹਾਂਜੀ, ਇਹਦੇ ਪੇਰੈਂਟਸ ਉੱਥੇ ਹੀ ਰਹਿ ਰਹੇ ਹੈ, ਉਹਦੀ ਸਿਸਟਰ ਵੀ ਉੱਥੇ ਹੀ ਹੈ। ਬਸ ਇਹਦਾ ਪੈਂਡਿੰਗ ਸੀ ਵੀਜ਼ਾ, ਹੁਣ ਇਹ ਆ ਇਹਦਾ ਆ ਗਿਆ ਵੀਜ਼ਾ।
ਯੂਥ ਤੇ?
ਹਾਂਜੀ, ਯੂਥ 'ਤੇ ਇਹ ਅਸਰ ਹੈ ਕਿ ਅੱਜ ਕੱਲ੍ਹ ਸਾਰਾ ਜਿਹੜਾ ਸਾਡਾ ਪੰਜਾਬ ਦਾ ਯੂਥ ਹੈ, ਉਹ ਬਾਹਰ ਜਾ ਰਿਹਾ ਹੈ ਨਾ, in search of jobs, better future. ਸਹੀ ਵੀ ਹੈ ਇੱਕ ਜਗ੍ਹਾ 'ਤੇ, ਪਰ ਉੱਥੇ ਕਹਿ ਰਹੇ ਨੇ ਹੁਣ ਵਰਕ ਨਹੀਂ ਮਿਲ ਰਿਹਾ ਕਿਉਂਕਿ ਯੂਥ ਵੱਧ ਚੁੱਕਿਆ ਉੱਥੇ, ਤਾਂ ਇਸ ਕਰਕੇ ਇਹ ਨੁਕਸਾਨ ਵੀ ਇੱਕ ਤਰ੍ਹਾਂ ਦਾ।
ਉਹ ਵਾਪਸ ਭੇਜੇਗਾ ਜਿਹੜੇ ਲੋਕ ਪੰਜਾਹ ਪੰਜਾਹ ਲੱਖ ਰੁਪਏ ਲਿਆ ਕੇ ਗਏ ਹੈ, ਤਾਂ ਉਹਦਾ ਕਿੰਨਾ ਕੁ ਅਸਰ ਪੈ ਜਾਊਗਾ ਇੱਥੇ ਫਿਰ ਨੁਕਸਾਨ?
ਨੁਕਸਾਨ ਹੈ।
ਮੇਰਾ ਨਾਮ ਪਾਇਲ ਹੈ। ਉਹ ਤਾਂ ਮਤਲਬ ਬਾਹਰ ਜਾ ਰਹੇ ਨੇ ਇੰਪਲੋਇਮੈਂਟ ਵਾਸਤੇ, ਉਹਨਾਂ ਨੂੰ ਇੰਪਲੋਇਮੈਂਟ ਹੀ ਮਿ- ਨਹੀਂ ਮਿਲ ਰਹੀ। ਹੁਣ ਉਨ ਇੰਨੇ ਪੈਸੇ ਲਾ ਕੇ ਬਾਹਰ ਜਾ ਰਹੇ ਨੇ, ਇਹਨਾਂ ਤੋਂ ਵਧੀਆ ਉਹ ਇੰਡੀਆ 'ਚ ਹੀ ਮਤਲਬ ਆਪਣਾ ਜੋਬ ਕਰ ਲੈਣ, ਆਪਣਾ ਉੱਥੇ ਆਪਣਾ ਇੰਡੀਆ ਦਾ ਸੈਟਅਪ ਕਰ ਲੈਣ।
ਇੰਡੀਆ 'ਚ ਜੋਬ ਕਰ ਲੈਣ।
ਬਾਹਰ ਜਾ ਕੇ ਵੀ ਉਹੀ ਕੰਮ ਕਰਨਾ ਹੈ, ਇੰਡੀਆ 'ਚ ਵੀ ਉਹੀ ਕੰਮ ਕਰਨਾ ਰਹਿ ਕੇ।
ਨਹੀਂ, ਜਿਸ ਤਰ੍ਹਾਂ ਹੁਣ ਪੰਜਾਹ ਲੱਖ ਲਾ ਕੇ ਜਿਹੜੇ ਬੱਚੇ ਗਏ ਹੈ, ਉਹਨਾਂ ਨੂੰ ਹੁਣ ਵਾ- ਵਾਪਸ ਭੇਜੇਗਾ ਤਾਂ
ਹੂੰ। ਨੁਕਸਾਨ ਸਾਡਾ ਬਹੁਤ ਵੱਡਾ ਹੈ ਐਵੇਂ ਤਾਂ।
ਇੰਡੀਆ ਹੂੰ
ਬਾਹਰ ਜਾ ਕੇ ਉਹ ਕੰਮ ਲੱਭ ਰਹੇ, ਉਹਨਾਂ ਨੂੰ ਮਿਲ ਹੀ ਨਹੀਂ ਰਿਹਾ ਹੈਗਾ।
ਔਰ ਔਰ ਪੈਸੇ ਲੱਗ ਜਾ ਰਹੇ।
ਅਨਇੰਪਲੋਇਮੈਂਟ ਹੋ ਰਹੀ ਹੈ। ਹੂੰ, ਔਰ ਉਹ ਪੈਸੇ ਲੈ ਕੇ ਜਾ ਰਹੇ ਨੇ, ਸਾਰਾ ਵੇਸਟੇਜ ਹੋ ਰਿਹਾ ਉਹਨਾਂ ਦਾ ਫਿਰ।
ਜੋ ਆਪਣੇ ਡੋਨਲਡ ਟਰੰਪ ਨੇ ਜੀ, ਉਹਨਾਂ ਦੇ ਚੋਣ ਪ੍ਰਚਾਰ ਦੇ ਮੁਤਾਬਿਕ ਹੀ ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਜਿਹੜੇ ਇਲੀਗਲ ਤੌਰ 'ਤੇ ਮੇਰੇ ਮਤਲਬ ਯੂ ਐਸ ਦੇ ਵਿੱਚ ਐਂਟਰ ਕਰ ਰਹੇ ਨੇ, ਅਤੇ ਮੈਂ ਸਭ ਤੋਂ ਵੱਡਾ ਐਕਸ਼ਨ ਸਭ ਤੋਂ ਪਹਿਲਾਂ ਉਹਨਾਂ 'ਤੇ ਕਰਾਂਗਾ। ਅਤੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਉਹਨਾਂ ਨੇ ਇਹਦੇ ਉੱਤੇ ਹੀ ਕੰਮ ਕਰਨਾ ਸਟਾਰਟ ਕੀਤਾ। ਜਿਵੇਂ ਕਿ ਉਹਨਾਂ ਨੇ ਬਾਰਡਰ ਸੀਗੇ, ਲਾਈਕ ਮੈਕਸੀਕੋ, ਹੋਰ ਕੰਟਰੀਆਂ ਦੇ ਬਾਰਡਰ ਸੀ, ਉਹ ਬਿਲਕੁਲ ਹੀ ਕਲੋਜ਼ ਕਰ ਦਿੱਤੇ ਨੇ ਅਤੇ ਫੋਰਸ ਇੰਨੀ ਜ਼ਿਆਦਾ ਕਰਤੀ ਹੈ ਕਿ ਜਿਵੇਂ ਆਪਣੇ ਮੋਸਟਲੀ ਪੰਜਾਬ, ਹਰਿਆਣਾ, ਹਿਮਾਚਲ ਦੇ ਮਤਲਬ ਆਪਣੇ ਨੌਜਵਾਨ ਪੀੜ੍ਹੀ ਹੈ, ਉੱਥੇ ਜਾਂਦੀ ਸੀ, ਉਹ ਇਲੀਗਲ ਬਾਰਡਰ ਦੇ ਥਰੂ ਜਾਂਦੀ ਸੀ, ਹੈ ਨਾ, ਉਹ ਬਿਲਕੁਲ ਬੰਦ ਕਰ ਦਿੱਤਾ। ਪਰ ਜਿਹੜੇ ਬਾਈ ਚਾਂਸ ਟੱਪ ਵੀ ਜਾਂਦੇ ਨੇ, ਉਹ ਕੈਂਪਾਂ ਦੇ ਵਿੱਚ ਪਏ ਨੇ। ਇਲੀਗਲ ਆਪਣੇ ਪੰਜਾਬੀਆਂ ਦੇ ਉੱਤੇ ਬਹੁਤ ਜ਼ਿਆਦਾ ਫਰਕ ਪਏਗਾ। ਜਿਹੜੇ ਟੱਪੇ ਹੋਏ ਨੇ ਜਾਂ ਜਿਨ੍ਹਾਂ ਦੇ ਕੋਈ ਕਾਗਜ਼ ਨਹੀਂ ਹੈਗੇ, ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਇਫੈਕਟ ਪਏਗਾ। ਉਹ ਸਾਰੇ ਹੀ ਸਾਰੇ ਵਾਪਸ ਆਉਣਗੇ ਜੀ, ਇਹ ਇਫੈਕਟ ਪਏਗਾ ਜੀ ਆਪਣਾ।
ਅਮਰੀਕਾ ਕੇ ਜਿਹੜੇ ਹਾਲਾਤ ਹੈ, ਉਸ ਦੇ ਨਾਲ ਉਸ ਦਾ ਅਸਰ ਪੰਜਾਬ 'ਤੇ ਵੀ ਦਿਖਾਈ ਦੇ ਰਿਹਾ ਹੈ ਔਰ ਲੋਕ ਮੰਗ ਕਰ ਰਹੇ ਹੈ ਭਾਰਤ ਸਰਕਾਰ ਤੋਂ, ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਵੀ ਅਮਰੀਕਾ ਸਰਕਾਰ ਨਾਲ, ਟਰੰਪ ਸਾਹਿਬ ਨਾਲ ਗੱਲਬਾਤ ਕਰੀ ਜਾਵੇ, ਕਿਉਂਕਿ ਜਿਹੜੇ ਲੋਕ ਉੱਥੇ ਹੈ, ਕੁਝ ਬਾਰਡਰ ਤੇ ਹੈ, ਕੁਝ ਲੋਕ ਕੰਮ ਕਰ ਰਹੇ ਹੈ, ਉਹਨਾਂ ਦਾ ਭਵਿੱਖ ਚਿੰਤਾ 'ਚ ਵਿੱਚ ਹੈ, ਕਿਉਂਕਿ ਲੱਖਾਂ ਕਰੋੜਾਂ ਰੁਪਏ ਲਾ ਕੇ ਉੱਥੇ ਗਏ ਅਮਰੀਕਾ, ਲੇਕਿਨ ਉਹਨਾਂ ਦੇ ਸੁਪਨੇ ਹੁਣ ਬਿਲਕੁਲ ਟੁੱਟ ਜਾਣੇ ਜੇ ਇਸ ਤਰ੍ਹਾਂ ਉਹਨਾਂ ਵਾਪਸ ਭੇਜਿਆ ਜਾਵੇਗਾ, ਕਿਉਂਕਿ ਇੱਕ ਪਰਿਵਾਰ ਜਾਂਦਾ ਹੈ ਤਾਂ ਡੇਢ ਦੋ ਕਰੋੜ ਰੁਪਏ ਉਹਨਾਂ ਦਾ ਲੱਗ ਜਾਂਦਾ ਹੈ। ਤੇ ਇਸ ਲਈ ਸਰਕਾਰ ਨੂੰ ਵੀ ਚਾਹੀਦਾ ਹੈ ਸਾਡੇ ਦੇਸ਼ ਦੀ ਵੀ ਅਮਰੀਕਾ ਦੇ ਰਾਸ਼ਟਰਪਤੀ ਨਾਲ ਗੱਲਬਾਤ ਕਰਕੇ ਕੋਈ ਛੋਟੀ ਤਰੀਕ, ਜਿਹੜੇ ਲੋਕਾਂ ਨੇ ਦੱਸਿਆ ਵੀ ਕੋਈ ਤਰੀਕ ਦੇਈ ਜਾਵੇ, ਕੁਝ ਟਾਈਮ ਫਿਕਸ ਕੀਤਾ ਜਾਵੇ ਵੀ ਤਾਂ ਕਿ ਉਹਨਾਂ ਦਾ ਭਵਿੱਖ ਬਚ ਸਕੇ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.